ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਗ੍ਰਿਫਤਾਰ ਕਰਨ ਦੇ ਵਿਰੋਧ ਵਿੱਚ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਫਿਲੌਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਿਸਾਨ ਆਗੂਆਂ ਨੇ ਜਿੱਥੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਇਸ ਰਵੱਈਏ ਦੀ ਜੰਮ ਕੇ ਨਿਖੇਧੀ ਕੀਤੀ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਸਾਨਾਂ ਨਾਲ ਮਾੜਾ ਵਤੀਰਾ ਕਰਨਾ ਇਸ ਗੱਲ ਦਾ ਸਬੂਤ ਹੈ ਕਿ ਉਹ ਕਿਸਾਨ ਵਿਰੋਧੀ ਹਨ ਅਤੇ ਚੰਡੀਗੜ੍ਹ ਵਿਖੇ ਕਿਸਾਨਾਂ ਵੱਲੋਂ ਲਗਾਏ ਜਾ ਰਹੇ ਸ਼ਾਂਤਮਈ ਧਰਨੇ ਵਿੱਚ ਜਾਣ ਵਾਲੇ ਕਿਸਾਨ ਆਗੂਆਂ ਨੂੰ ਪੁਲਿਸ ਵੱਲੋਂ ਧੱਕੇ ਨਾਲ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ, ਜੋ ਕਿ ਲੋਕਤੰਤਰ ਦਾ ਘਾਣ ਹੈ। ਉਨ੍ਹਾਂ ਆਖਿਆ ਕਿ ਇਸ ਸੰਬੰਧੀ ਉਨ੍ਹਾਂ ਨੂੰ ਪੁਲਿਸ ਵੱਲੋਂ ਪ੍ਰਤਾਪਰਾ ਅੱਡੇ ਵਿਖੇ ਹੀ ਰੋਕ ਦਿੱਤਾ ਗਿਆ, ਜੋ ਕਿ ਪੁਲਿਸ ਦੀ ਧੱਕੇਸ਼ਾਹੀ ਹੈ। ਉਨ੍ਹਾਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਅਗਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਨਾ ਕੀਤਾ ਤਾਂ ਉਨ੍ਹਾਂ ਵੱਲੋਂ ਤਿੱਖੀ ਰਣਨੀਤੀ ਅਖਤਿਆਰ ਕੀਤੀ ਜਾਵੇਗੀ। ਫਿਲੌਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਚੰਡੀਗੜ੍ਹ ਮੋਰਚਾ ਲੱਗਣ ਜਾ ਰਿਹਾ ਸੀ, ਉਹ ਪਿਛਲੇ ਦਿਨੀ ਸਭ ਪੱਤਰਕਾਰ ਭਾਈਚਾਰੇ ਨੂੰ, ਸਭ ਲੋਕਾਂ ਨੂੰ ਪਤਾ ਹੈ ਵੀ ਮੀਟਿੰਗ ਚੱਲਦੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਜਿਹੜਾ ਹੈਂਕੜਬਾਜ਼ ਰਵੱਈਆ ਆ ਉਹ ਦਿਖਾਇਆ। ਕਹਿਣ ਤੋਂ ਭਾਵ ਵੀ ਜਿੱਥੇ ਗੱਲਬਾਤ ਚੱਲਦੀ ਸੀ, ਗੱਲਬਾਤ ਨੂੰ ਸਮੇਟਣ ਦੇ ਲਈ ਉਹਨੂੰ ਸਮੇਟਿਆ ਨਹੀਂ ਗਿਆ। ਇਹ ਕਿਹਾ ਗਿਆ ਵੀ ਧਰਨਾ ਲਾਉਣਾ ਕਿ ਨਹੀਂ ਲਾਉਣਾ। ਅਸਲ ਦੇ ਵਿੱਚ ਭਾਰਤ ਦੇ ਲੋਕਾਂ ਦਾ ਇਹ ਜਮਹੂਰੀਅਤ ਹੱਕ ਆ, ਉਹਨਾਂ ਦਾ ਰਾਈਟ ਆ ਵੀ ਆਪਣੀ ਗੱਲ ਜਿਹੜੀ ਸਰਕਾਰ ਤੇ ਪਹੁੰਚਾਈ ਜਾ ਸਕਦੀ ਆ। ਜੇ ਸਰਕਾਰ ਨਹੀਂ ਸੁਣਦੀ ਤੇ ਉਹ ਦੂਸਰੇ ਢੰਗ ਨਾਲ ਵੀ ਲੋਕਾਂ ਨੂੰ ਜਥੇਬੰਦ ਕਰਕੇ ਸੁਣਾਈ ਜਾ ਸਕਦੀ ਆ। ਪਰ ਉਹ ਜਿਹੜਾ ਹੈਂਕੜਬਾਜ਼ ਰਵੱਈਆ ਆ, ਉਹਨੇ ਉਸੇ ਦਿਨ ਆਪਣੇ ਮੰਨ ਲਓ ਪ੍ਰਸ਼ਾਸਨ ਨੂੰ, ਤੰਤਰ ਨੂੰ ਕਹਿ ਕੇ ਜਿੰਨੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸੀ ਉਹਨਾਂ ਨੂੰ ਅੱਧੀ ਅੱਧੀ ਰਾਤ ਤੋਂ ਜਿਹੜਾ ਘਰਾਂ ਤੋਂ ਮੰਨ ਲਓ ਚੱਕਿਆ ਗਿਆ, ਘਰਾਂ ਤੋਂ ਬਾਹਰ ਰੱਖਿਆ ਗਿਆ, ਘਰਾਂ ਦੇ ਅੰਦਰ ਨਜ਼ਰਬੰਦ ਕੀਤਾ ਗਿਆ ਵੀ ਜਦੋਂ ਲੋਕ ਜਿਹੜੇ ਆ ਉਹ ਲੀਡਰ ਲੈਸ ਹੋ ਜਾਣਗੇ ਤੇ ਫਿਰ ਜਿਹੜੇ ਆ ਵੀ ਇਸ ਨਾਲ ਧਰਨਾ ਜਿਹੜਾ ਮੋਰਚਾ ਉਹ ਕਾਮਯਾਬ ਨਹੀਂ ਹੋਊਗਾ। ਆ ਤੁਹਾਡੇ ਸਾਹਮਣੇ ਆ ਪੂਰੇ ਪੰਜਾਬ ਦੀਆਂ ਖਬਰਾਂ ਆ। ਭਾਵੇਂ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਉਹਦੇ ਹੋਣ ਦੇ ਬਾਵਜੂਦ ਵੀ ਜਿਹੜੇ ਲੋਕ ਆ ਉਹ ਲੋਕ ਅੱਜ ਫੇਰ ਸੜਕਾਂ ਦੇ ਉੱਤੇ ਆਏ ਆ। ਇਸ ਕਰਕੇ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਅਸੀਂ ਅੱਗੇ ਨੂੰ ਵਧ ਰਹੇ ਸੀ। ਪੰਜਾਬ ਦੀ ਪੁਲਿਸ ਨੇ ਜਿਹੜਾ ਆ ਉਹ ਪ੍ਰਤਾਪਰੇ ਅੱਡੇ ਦੇ ਵਿੱਚ ਜਿਹੜਾ ਸਾਨੂੰ ਰੋਕ ਲਿਆ ਗਿਆ ਆ ਤੇ ਅਸੀਂ ਆਪਣਾ ਜਿਹੜਾ ਪ੍ਰਦਰਸ਼ਨ ਆ, ਸਾਡੀਆਂ ਨਾਲ ਦੀਆਂ ਜਥੇਬੰਦੀਆਂ ਉਹ ਵੀ ਆ ਰਹੀਆਂ ਜਿਹੜੀਆਂ ਸੰਯੁਕਤ ਮੋਰਚੇ ਦਾ ਹਿੱਸਾ ਆ, ਉਹਨਾਂ ਦੇ ਨਾਲ ਇਕੱਠੇ ਹੋ ਕੇ ਅਸੀਂ ਜਿਹੜਾ ਆਪਣਾ ਅਗਲੀ ਰਣਨੀਤੀ ਆ ਜਿਹੜੀ ਉਹ ਤਿਆਰ ਕਰਾਂਗੇ। ਇਹਨਾਂ ਸ਼ਬਦਾਂ ਨਾਲ ਧੰਨਵਾਦ।
ਹੁਣ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਜਾ ਰਿਹਾ?
ਸਾਨੂੰ ਪ੍ਰਸ਼ਾਸਨ ਵੱਲੋਂ ਵੀ ਅੱਗੇ ਨਾ ਜਾਓ, ਤੁਸੀਂ ਇੱਥੇ ਰੁਕ ਜਾਓ, ਇਹ ਸਾਨੂੰ ਗੱਲ ਕਹੀ ਗਈ ਆ। ਪਰ ਅਸੀਂ ਆਪਣੀ ਸਾਡੀ ਜਿਹੜੀ ਰਾਜਨੀਤੀ ਆ, ਸਾਡੀ ਆਪਣੀ ਰਣਨੀਤੀ ਆ, ਅਸੀਂ ਉਹਦੇ ਮੁਤਾਬਕ ਜਿਹੜਾ ਆਪਣਾ ਕੰਮ ਆ ਉਹ ਕਰਨਾ ਆ। ਬਾਕੀ ਜੋ ਸਰਕਾਰ ਦੀ ਰਣਨੀਤੀ ਆ ਉਹ ਆਪਣਾ ਕੰਮ ਕਰੂਗੀ ਤੇ ਸੰਯੁਕਤ ਮੋਰਚਾ ਜਿਹੜਾ ਉਹ ਆਪਣਾ ਕੰਮ।